ਹਾਂਜੀ ਦੋਸਤੋ, ਕੁਦਰਤ ਡੇਅਰੀ ਫਾਰਮ dr Sukhchain Singh ਤੇ ਤੁਹਾਡਾ ਸਾਰਿਆਂ ਦਾ ਸਵਾਗਤ। ਸਭ ਤੋਂ ਪਹਿਲਾਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਅੱਜ ਆਪਾਂ ਵੀਡੀਓ ਜਿਹੜੀ ਇਹ ਕਰਾਂਗੇ ਥਣਾਂ ਦੇ ਟੌਪਿਕ ਤੇ, ਜਿਹੜੇ ਅਡਰਸ ਦੇ ਲੇਵੇ ਹਵਾਨੇ ਤੇ ਆਪਾਂ ਵੀਡੀਓ ਕੀਤੀਆਂ ਨੇ। ਇਸ ਕਰਕੇ ਨਾ ਥਣਾਂ ਦੀ ਬਹੁਤ ਜਿਹੜੀ ਪ੍ਰੋਬਲਮ ਆ ਰਹੀ ਹੈ। ਬਹੁਤ ਸਾਰੇ ਵੀਰਾਂ ਦੇ ਫੋਨ ਵੀ ਆਉਂਦੇ ਹੁੰਦੇ ਨੇ, ਸਰ ਜੀ ਥਣ ਦੇ ਵਿੱਚ ਗੰਢ ਬਣ ਗਈ, ਕੋਈ ਕਹਿੰਦਾ ਵੀ ਮੇਰੇ ਕੋਲ ਵੀਡੀਓ ਵੀ ਆਈਆਂ ਹੋਈਆਂ ਨੇ, ਕਦੇ ਮੂੰਹ ਸੜੀ ਆ ਗਈ, ਕਦੇ ਥਣ ਦੇ ਵਿੱਚ ਨਾੜ ਆ ਗਈ, ਕਦੇ ਥਣ ਦੀ ਧਾਰ ਬਰੀਕ ਏ। ਸੋ ਧਾਰ ਬਰੀਕ ਜਿਹੜੀ ਹੈ ਨਾ, ਉਹਦੇ ਵਾਸਤੇ ਪ੍ਰੋਪਰ ਜਿਹੜੀਆਂ ਮੈਡੀਸਨਸ ਵੀ ਹੈਗੀਆਂ ਨੇ, ਪਰ ਉਹਨਾਂ ਦੇ ਵਿੱਚ ਇੱਕ ਬਹੁਤ ਵੱਡੀ ਜਿਹੜੀ ਸਾਡੇ ਕੋਲੇ ਮੈਥਡ ਹੁੰਦਾ, ਥਣ ਦੀ ਜਿਹੜੀ ਧਾਰ ਹੁੰਦੀ ਏ ਬਰੀਕ ਹੁੰਦੀ, ਮੰਨ ਕੇ ਚੱਲੋ ਆਹ ਥਣ ਏ, ਆਹ ਧਾਰ ਇਹਦੀ ਮਾੜੀ ਬਰੀਕ ਏ ਤੇ ਇੱਥੇ ਅਸੀਂ ਸਲਾਈ ਮਾਰ ਕੇ ਇਹਨੂੰ ਖੁੱਲ੍ਹੀ ਕਰ ਦਿੰਦੇ ਹਾਂ। ਸਲਾਈ ਮਾਰਨੀ ਕਿੰਨੀ ਕੁ ਜਾਇਜ਼ ਹੈਗੀ ਏ ਥਣ ਦੇ ਵਿੱਚ, ਟੀਟ ਪਲੱਗ ਲਾਉਣਾ ਕਿੰਨਾ ਕੁ ਜਾਇਜ਼ ਏ, ਅੱਜ ਆਪਾਂ ਉਹਦੇ ਬਾਰੇ ਗੱਲ ਕਰਾਂਗੇ। ਸੋ ਇੱਕ ਮੈਂ ਤੁਹਾਨੂੰ ਦੱਸ ਦਿਆਂ ਵੀ ਇੱਕ ਨਾ ਇੱਥੇ ਮੇਰੇ ਗਰੁੱਪ ਦੇ ਵਿੱਚ ਹੈਗਾ ਅਮਨ ਵਾਂਡਰ, ਅਮਨ ਵਾਂਡਰ, ਵਾਂਡਰ ਕੇ ਪਤਾ ਨਹੀਂ ਵਾਂਡਰ ਏ, ਪਤਾ ਨਹੀਂ ਇਹ ਕਿਹੜੀ ਜੂਠ ਹੈ। ਇੱਥੇ ਇਹਨੇ ਸ਼ੇਰ ਜੇ ਦੀ ਫੋਟੋ ਲਾਈ ਹੋਈ ਡੀਪੀ ਤੇ। ਇਹ ਰੋਜ਼ ਕਮੈਂਟ ਕਰਦਾ, ਕਦੀ ਮੇਰੀ ਕੁਆਲੀਫਿਕੇਸ਼ਨ ਪੁੱਛਦਾ, ਕਦੀ ਕੁਛ ਕਮੈਂਟ ਕਰਦਾ, ਕਦੀ ਕੁਛ ਕਮੈਂਟ ਕਰਦਾ। ਮੈਂ ਇਸ ਬੰਦੇ ਨੂੰ ਕਹਿਣਾ ਚਾਹਣਾ ਵੀ ਜੇ ਤਾਂ ਤੂੰ ਆਪਦੀ ਮਾਂ ਦਾ ਦੁੱਧ ਪੀਤਾ, ਆਪਦੀ ਮਾਂ ਪਿਓ ਦੀ ਪੈਦਾਇਸ਼ ਹੈਗਾ, ਤੇ ਆਹ ਮੇਰਾ ਨੰਬਰ ਈ, ਨੋਟ ਕਰ ਲਾ, 98553 48942। ਇਸ ਤੇ ਮੈਨੂੰ ਸਿੱਧੀ ਕਾਲ ਕਰ, ਮੈਂ ਤੈਨੂੰ ਦੱਸਦਾ ਵੀ ਮੇਰੀ ਕੁਆਲੀਫਿਕੇਸ਼ਨ ਕਿੰਨੀ ਹੈਗੀ ਏ ਤੇ ਮੇਰੇ ਕੋਲੇ ਹੈ ਕੀ ਏ। ਐਵੇਂ ਫਾਲਤੂ ਦੇ ਮੈਸੇਜ ਕਰਨੇ ਮੈਨੂੰ ਚੰਗੇ ਨਹੀਂ ਲੱਗਦੇ। ਮੈਂ ਮਾੜਾ ਨਹੀਂ ਬੋਲਣਾ ਚਾਹੁੰਦਾ। ਮੈਂ ਤੈਨੂੰ ਫਿਰ ਦੁਬਾਰਾ ਕਹਿਣਾ, ਪਤਾ ਨਹੀਂ ਅਮਨ ਵਾਂਡਰ ਏ ਕਿ ਅਮਨ ਵੰਡਰ ਏ, ਮੈਂ ਤੈਨੂੰ ਕਹਾਂਗਾ ਵੀ ਇਹ ਹੈਗਾ ਹੀ ਬਾਂਦਰ ਏ। ਅਮਨ ਵਾਂਡਰ ਵਾਲਾ ਬਾਂਦਰ ਹੀ ਹੁੰਦਾ। ਬਾਂਦਰ ਦਾ ਕੰਮ ਹੁੰਦਾ ਇੱਥੋਂ ਟਪੂਸੀ ਮਾਰੀ, ਉੱਥੇ ਮਾਰੀ, ਉੱਥੇ ਮਾਰੀ, ਉੱਥੇ ਮਾਰੀ। ਕਿਉਂਕਿ ਇਹ ਜਿਹੜੇ ਕੁੱਤੇ ਬੰਦੇ ਨੇ, ਇਹ ਵੇਖੋ ਬਿਨਾਂ ਗੱਲ ਤੋਂ ਟੌਰਚ ਕਰਦੇ ਬੰਦੇ ਨੂੰ, ਟਾਂਚ ਲਾਉਂਦੇ ਆ। ਵੀ ਹੁਣ ਮੈਂ ਇਹਦੇ ਕਰਕੇ ਵੀਡੀਓ ਤਾਂ ਪਾਉਣੀਆਂ ਨਹੀਂ ਛੱਡ ਦੇਣੀਆਂ। ਜਿਹੜੇ ਮੇਰੇ ਕਿਸਾਨ ਭਰਾਵਾਂ ਦਾ ਕਿੰਨਾ ਫਾਇਦਾ ਹੁੰਦਾ ਪਿਆ, ਮੇਰੇ ਵੀਰ ਬਹੁਤ ਸਾਰੇ ਮੇਰੀ ਵੀਡੀਓ ਨੂੰ ਦੇਖਦੇ ਆ, ਮੇਰੇ ਤੋਂ ਸਲਾਹਾਂ ਲੈਂਦੇ ਆ। ਸੋ ਮੈਂ ਇਹ ਬੰਦੇ ਦਾ ਨਾਂ ਮੈਂਸ਼ਨ ਤਾਂ ਕੀਤਾ, ਜੇ ਇਹ ਆਪਦੀ ਮਾਂ ਪਿਓ ਦਾ ਔਲਾਦ ਹੈਗੀ ਏ। ਜੇ ਤਾਂ ਹੈਗਾ ਹੀ ਹਰਾਮ ਦਾ ਵੀ ਇਹਦਾ ਕੋਈ ਮਾਂ ਪਿਓ ਨਹੀਂ ਹੈਗਾ, ਫਿਰ ਤਾਂ ਚਲੋ ਜੋ ਮਰਜ਼ੀ ਬੋਲੀ ਜਾਵੇ, ਨੋ ਡਾਊਟ। ਤੇ ਜੇ ਆਪਦੇ ਪਿਓ ਦਾ ਤੇ ਮੈਨੂੰ ਇਸ ਨੰਬਰ ਤੇ ਕਾਲ ਕਰੇ, ਮੈਂ ਸਿੱਧਾ ਡਿਸਪਲੇ ਤੇ ਨੰਬਰ ਦੱਸ ਰਿਹਾ। ਮੈਂ ਕਹਿੰਦਾ ਵੀ ਮੇਰੇ ਨਾਲ ਸਿੱਧੀ ਗੱਲ ਕਰੇ, ਮੈਸੇਜਾਂ ਤੇ ਗੱਲ ਕਰਨ ਦੀ ਕੋਈ ਲੋੜ ਨਹੀਂ। ਮੈਂ ਕਿਹੜਾ ਕੋਈ ਵਿੱਚ ਦੇ ਨੰਬਰ ਨਹੀਂ ਡਿਸਪਲੇ ਕਰਦਾ ਪਿਆ। ਸੋ ਚਲੋ, ਇਹ ਜਿਹੜੇ ਇੱਕ ਦੋ ਹੁੰਦੇ ਆ, ਇਹਨਾਂ ਨੂੰ ਜਵਾਬ ਦੇਣਾ ਪੈਂਦਾ, ਨਹੀਂ ਤੇ ਜੇ ਜਵਾਬ ਨਾ ਦਈਏ ਤੇ ਫਿਰ ਇਹ ਥੋੜ੍ਹੀਆਂ ਜਿਹੀਆਂ ਜ਼ਿਆਦੀਆਂ ਪ੍ਰੋਬਲਮ ਕ੍ਰੀਏਟ ਕਰਦੇ ਆ। ਸੋ ਦੋਸਤੋ, ਆਹ ਜਿਹੜੀ ਆਪਾਂ ਥਣ ਦੇ ਵਿੱਚ ਬਹੁਤ ਬੰਦੇ ਜਿਹੜੇ ਥਣ 'ਚ ਸਲਾਈ ਮਾਰ ਦਿੰਦੇ ਆ, ਸਲਾਈ ਮਾਰ ਕੇ ਥਣ ਦਾ ਜਿਹੜਾ ਟੀਟ ਹੋਲ ਏ, ਉਹਨੂੰ ਖੁੱਲ੍ਹਾ ਕਰ ਦਿੰਦੇ ਆ, ਜਿਹਦੇ ਨਾਲ 2-4 ਮਹੀਨੇ ਜਿਹੜਾ ਥਣ ਏ ਉਹ ਬਿਲਕੁਲ ਸਹੀ ਚੱਲਦਾ, ਪ੍ਰੋਪਰ ਚੱਲਦਾ, ਐਂ ਦੁੱਧ ਨਿਕਲਦਾ ਜਿਵੇਂ ਪੂਰੀ ਧਾਰ ਪੈਂਦੀ ਏ। ਪਰ ਓਬਵੀਅਸਲੀ ਕੀ ਹੁੰਦਾ ਹੈ, 3-4 ਮਹੀਨਿਆਂ ਬਾਅਦ ਥਣ ਜਿਹੜਾ ਹੈ ਘਟਣਾ ਸ਼ੁਰੂ ਹੋ ਜਾਂਦਾ, ਛੋਟਾ ਹੋ ਜਾਂਦਾ, ਪਸਮਾ ਘਟ ਜਾਂਦਾ, ਪਸਮਾ ਘਟਦਿਆਂ ਘਟਦਿਆਂ ਇਹ ਥਣ ਸੁੰਗੜ ਜਾਂਦਾ। ਸੋ ਮੈਂ ਹੈਰਾਨ ਹੋ ਗਿਆ। ਕੱਲ੍ਹ ਇੱਕ ਵੀਰ ਦਾ ਮੈਸੇਜ ਸੀਗਾ ਮੇਰੇ ਕੋਲੇ, WhatsApp ਦੇ ਵਿੱਚ ਵੀ ਨੰਬਰ ਹੈ ਵੀਰ ਦਾ ਤੇ ਮੈਸੇਜ ਵੀ ਸੀਗਾ। ਉਹ ਕਹਿੰਦਾ ਵੀ ਇੰਨਾ ਕੰਮ ਕਰਾਇਆ ਵੀ ਟੀਟ ਹੋਲ ਜਿਹੜਾ ਸੀਗਾ ਇਹਨੂੰ ਖੁੱਲ੍ਹਾ ਕਰਾਇਆ ਤੇ 2500 ਰੁਪਈਆ ਇੱਕ ਡਾਕਟਰ ਲੈ ਗਿਆ। ਮੈਨੂੰ ਨਹੀਂ ਪਤਾ ਡਾਕਟਰ ਕਿਹੜਾ, 2500 ਰੁਪਈਆ ਲੈ ਗਿਆ ਥਣ ਦਾ ਛੇਕ ਖੁੱਲ੍ਹਾ ਕਰਨ ਦਾ। ਤੁਸੀਂ ਦੱਸੋ ਵੀ ਕਿਸਾਨ ਭਰਾਓ, ਕਿੱਡੀ ਵੱਡੀ ਗੱਲ ਏ। ਗੱਲ ਕਿੱਡੀ ਕੁ ਵੀ ਸਲਾਈ ਦੇ ਨਾਲ ਮਾਸ ਕੱਢ ਦੇਣਾ, ਹੋਰ ਇਹਦੇ ਵਿੱਚ ਕੀ ਏ? 25-2500 ਰੁਪਈਆ ਡਾਕਟਰ ਲੈਂਦੇ ਪਏ ਆ। ਸੋ ਦੋਸਤੋ, ਇਹਦੇ ਵਾਸਤੇ ਤੁਸੀਂ ਕਰਨਾ ਕੀ ਏ? ਕਦੇ ਵੀ ਇਹ ਕਿਤੇ ਇਹ ਐਮਰਜੈਂਸੀ ਤੇ ਆਪਾਂ ਸਲਾਈ ਮਾਰਨੀ ਹੁੰਦੀ, ਇਹ ਨਹੀਂ ਵੀ ਰੇਗ ਥਣ ਦੀ ਧਾਰ ਘੱਟ ਟਾਈਟ ਤੇ ਆਪਾਂ ਦਬਾ ਦਬ ਜਾ ਕੇ ਸਲਾਈ ਮਾਰ ਦਈਏ। ਇਹ ਸਲਾਈ ਮਾਰਨ ਦੇ ਨਾਲ ਕੀ, ਇਸ ਥਣ ਦੇ ਵਿੱਚ ਬਹੁਤ ਸਾਰੀਆਂ ਬਰੀਕ ਵੇਨਸ ਹੁੰਦੀਆਂ ਨੇ, ਜਿਵੇਂ ਸਿਰ ਦੇ ਵਾਲਾਂ ਦੀਆਂ ਵੇਨਸ ਹੁੰਦੀਆਂ ਨੇ, ਨਾੜਾਂ ਹੁੰਦਾ, ਸਿਰ ਦੇ ਵਾਲ ਹੁੰਦੇ ਆ, ਬਹੁਤ ਸਾਰੀਆਂ ਬਰੀਕ ਨਾੜਾਂ ਹੁੰਦੀਆਂ ਨੇ। ਦੋਸਤੋ, ਜੇ ਆਪਾਂ ਇਹਦੇ ਵਿੱਚ ਸਲਾਈ ਮਾਰ ਦਿੱਤੀ ਤੇ ਆਹ ਵੇਖੋ, ਆਹ ਸਲਾਈ ਮਾਰੀ, ਇਹਨਾਂ ਦੇ ਵਿੱਚ ਉੱਤਰੇ ਇਨਫੈਕਸ਼ਨ ਆ ਜਾਣੀ ਹੈ, ਫਿਰ ਇਹ ਗੰਢ ਬੱਝ ਜਾਣੀ ਹੈ, ਕੋਈ ਥੋੜ੍ਹਾ ਟਾਈਮ ਚੱਲੂਗਾ। ਤੇ ਕਿਉਂਕਿ ਮੈਂ ਤੁਹਾਨੂੰ ਇਹ ਗੱਲ ਕਹਿਣਾ ਹੁੰਨਾ ਵੀ ਇੱਕ ਅਡਰਸ ਤੇ ਇੱਕ ਯੂਟਰਸ, ਇਹ ਦੋ ਐਨੀਮਲ ਦੇ ਇਹੋ ਜਿਹੇ ਪਾਰਟ ਆ, ਜੇ ਨੁਕਸ ਪੈ ਗਿਆ, ਸਮਝ ਲਓ ਵੀ ਆਪਣਾ ਐਨੀਮਲ ਅੱਧੇ ਪੈਸਿਆਂ ਦਾ ਰਹਿ ਜਾਣਾ। ਇਸ ਕਰਕੇ ਤੁਸੀਂ ਇਸ ਗੱਲ ਵੱਲ ਬਹੁਤ ਸਾਰਾ ਧਿਆਨ ਰੱਖਣਾ। ਕੋਸ਼ਿਸ਼ ਇਹ ਕਰਿਆ ਕਰੋ ਵੀ ਜਲਦੀ ਜਿਹੜੀ ਸਲਾਈ ਏ ਉਹ ਨਾ ਮਾਰਿਆ ਕਰੋ, ਕਿਉਂਕਿ ਜੇ ਤੁਸੀਂ ਸਲਾਈ ਮਾਰੋਗੇ ਤੇ ਉਹਦੇ ਨਾਲ ਜਿਹੜੀ ਪ੍ਰੋਬਲਮ ਹੈ ਆਹ ਕ੍ਰੀਏਟ ਹੋ ਜਾਏਗੀ, ਤੁਹਾਡਾ ਥਣ ਹੌਲੀ ਹੌਲੀ ਡੈੱਡ ਹੋ ਜਾਏਗਾ। ਕਹਿਣਾ ਤਾਂ ਬੜੇ ਬੰਦਿਆਂ ਨੇ ਵੀ ਮੈਨੂੰ ਵੀ ਆ, ਬਟ ਮੈਂ ਤੁਹਾਨੂੰ ਜਿਹੜੀ ਇਹਦੀ ਅਸਲੀਅਤ ਏ ਉਹ ਦੱਸ ਦਿੱਤੀ ਹੈ ਵੀ ਕਦੇ ਵੀ ਨਹੀਂ ਮਾਰਨੀ ਚਾਹੀਦੀ। ਜਿੱਥੇ ਰੇਅਰ ਕੇਸ ਹੈਗਾ, ਉੱਥੇ ਕਿਤੇ ਤੁਹਾਨੂੰ ਲੱਗਦਾ ਵੀ ਹੁਣ ਕੋਈ ਹੱਲ ਹੀ ਨਹੀਂ ਹੈਗਾ, ਉੱਥੇ ਆਪਾਂ ਕੋਸ਼ਿਸ਼ ਕਰ ਸਕਦੇ ਹਾਂ, ਅਦਰਵਾਈਜ਼ ਨੋ। ਹੁਣ ਦੋਸਤੋ, ਜੇ ਤੁਹਾਡੇ ਪਸ਼ੂ ਦੇ ਟੀਟ ਦੀ ਮੋਰੀ ਬਰੀਕ ਆ, ਟੀਟ ਦੀ ਹੋਲ ਜਿਹੜਾ ਬਰੀਕ ਆ, ਮੋਟਾ ਨਹੀਂ ਹੈਗਾ, ਸੋ ਦੋਸਤੋ ਤੁਸੀਂ ਉੱਥੇ ਸਿਰਫ ਤੇ ਸਿਰਫ ਜਿਹੜੇ ਆਪਣਾ ਨਿੰਬੂ ਹੁੰਦੇ ਦੋਸਤੋ, ਨਿੰਬੂ, ਸੋ ਰੋਜ਼ ਦੇ ਤੁਸੀਂ ਦੋਸਤੋ ਪਾਈਆ ਨਿੰਬੂ ਕੱਟ ਕੇ ਉਹਨੂੰ ਦੇ ਦਿਆ ਕਰੋ, ਪਸ਼ੂ ਦੇ ਅੱਗੇ ਰੱਖ ਦਿਆ ਕਰੋ। ਇਹ 4-5 ਦਿਨ ਤੁਸੀਂ ਦੇਣੇ ਆ ਤੇ ਓਬਵੀਅਸਲੀ ਜਿਹੜਾ ਤੁਹਾਡਾ ਪਸ਼ੂ ਦਾ ਥਣ ਏ ਉਹ ਇਹਦੇ ਨਾਲ ਥੋੜ੍ਹਾ ਜਿਹਾ ਜਿਹੜਾ ਟੀਟ ਹੋਲ ਏ ਓਕੇ ਹੋ ਜਾਏਗਾ ਤੇ ਚੁਆਈ ਵਧੀਆ ਹੋ ਜਾਏਗੀ। ਜਿਹੜੀ ਸਲਾਈ ਏ ਜਾਂ ਉਹਦਾ ਕੋਈ ਵਿੱਚ ਹੋਰ ਟੀਟ ਪਲੱਗ ਮਾਰਨਾ, ਕੋਸ਼ਿਸ਼ ਕਰਿਆ ਕਰੋ। ਕਈ ਹੁਣ ਇਹੋ ਜਿਹੇ ਨਲਾਇਕ ਨੇ, ਮੈਂ ਹੈਰਾਨ ਹੁੰਨਾ ਜੀ, ਤੁਸੀਂ ਫੇਰ ਮੈਨੂੰ ਗੱਲ ਕਹਿਣੀ ਪੈਂਦੀ ਏ ਵੀ ਇਹਦੇ ਜੀ ਇਹ ਆਹ ਥਣ ਏ ਤੇ ਇਹਦੇ ਜੀ ਇਹ ਨਾ ਧਾਰ ਨਹੀਂ ਆਉਂਦੀ ਪਈ, ਖੰਭ ਮਾਰ ਦਿਓ। ਕੋਈ ਕਹਿੰਦਾ ਜੀ ਕਬੂਤਰ ਦਾ ਖੰਭ ਮਾਰ ਦਿਓ ਵਿੱਚ ਇੱਥੋਂ, ਕੋਈ ਕਹਿੰਦਾ ਘੁੱਗੀ ਦਾ ਖੰਭ ਮਾਰ ਦਿਓ। ਮਾਰੀ ਹੋਈ ਖੰਭ, ਉਹ ਗੈਂਗਰਿੰਗ ਹੋ ਜਾਂਦੀ ਹੈ, ਸਵੈਲਿੰਗ ਹੋ ਜਾਂਦੀ ਹੈ, ਥਣ ਡੈੱਡ ਹੋ ਜਾਂਦਾ। ਐਦਾਂ ਦੇ ਤੁੱਕੇ ਆਪਾਂ ਕਦੀ ਨਹੀਂ ਮਾਰਨੇਗੇ। ਸੋ ਇਹਦੇ ਵਾਸਤੇ ਮੈਂ ਇੱਕ ਨੁਸਖਾ ਦੱਸਿਆ ਹੋਇਆ ਪਾਈਆ ਦੇਸੀ ਘਿਓ ਦੇ ਵਿੱਚ, ਸੋ ਉਹ ਦੇ ਕੇ ਆਪਾਂ ਇਹਨੂੰ ਠੀਕ ਕਰ ਸਕਦੇ ਹਾਂ। ਸੋ ਦੋਸਤੋ, ਜਿਹੜੀ ਸਲਾਈ ਹੈ ਕੋਸ਼ਿਸ਼ ਕਰਿਆ ਕਰੋ ਬਿਲਕੁਲ ਨਾ ਮਰਾਇਆ ਕਰੋ, ਨਾ ਹੀ ਆਪਾਂ ਨੂੰ ਮਾਰਨੀ ਚਾਹੀਦੀ ਹੈ। ਸੋ ਦੋਸਤੋ, ਜੇ ਤੁਹਾਨੂੰ ਮੇਰੀ ਵੀਡੀਓ ਚੰਗੀ ਲੱਗੀ ਹੈ, ਇਹਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ। ਮੇਰਾ ਚੈਨਲ Kudrat Dairy Farm Dr Sukhchain Singh subscribe ਕਰ ਲਿਓ। ਸੋ ਸਾਰੇ ਹੀ ਦੋਸਤਾਂ ਦਾ ਬਹੁਤ ਬਹੁਤ ਧੰਨਵਾਦ। ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ, ਤਦ ਤੱਕ ਲਈ thank you so much.